ਕਿ ਲੋਕਾਂ ਨੂੰ ਇਹ ਗੰਦ ਖਿਲਾ ਰਹੇ ਨੇ ਸਿਰਫ ਆਪਣੇ 2 ਰੁਪਏ ਕਮਾਉਣ ਦੇ ਲਈ। ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਉਹਦੇ ਨਾਲ ਖਿਲਵਾੜ ਹੋ ਰਿਹਾ ਹੈ। ਇਸ ਕਰਕੇ ਅੱਜ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਅੱਜ ਇਹ ਸਾਰਾ ਆਪਣਾ ਪ੍ਰੋਗਰਾਮ ਉਲੀਕ ਕੇ, ਆਹ ਤੁਹਾਡੇ ਸਾਹਮਣੇ ਦੇਖ ਲਓ, ਇਹ ਪਤਾ ਨਹੀਂ ਕਿੰਨੇ ਦਿਨ ਦਾ ਇਹ ਜਿਹੜਾ ਸਮਾਨ ਹੈ, ਇਹ ਪਿਆ ਹੋਣਾ ਹੈ। ਪਤੀਲੇ ਕੱਢ ਰਹੇ ਨੇ ਪ੍ਰਸ਼ਾਸਨ ਦੁਆਰਾ। ਜਿਹੜੇ ਮਾਲਕ ਨੇ, ਆਹ ਤੁਹਾਡੇ ਸਾਹਮਣੇ ਦੇਖੋ ਕਿੰਨਾ ਗੰਦ ਹੈ। ਇਹ ਸਾਰਾ ਲੋਕਾਂ ਨੂੰ ਖਵਾਉਣਾ ਸੀ ਇਹਨਾਂ ਨੇ ਤੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨਾ ਸੀ।
ਮਾਰੋ ਚੱਕ ਕੇ।